ਸੋ ਹਲਕਾ ਫਤੇਗਰ ਚੂੜੀਆਂ ਦੀ ਗਰਾਊਂਡ ਜਿਹੜਾ ਰਿਪੋਰਟ ਵਿਖਾਵਾਂਗੇ ਕਿ ਲੋਕ ਕੀ ਕਹਿੰਦੇ ਨੇ ਇਲੈਕਸ਼ਨ ਜਿਹੜੇ ਨੇ 15 ਤਰੀਕ ਨੂੰ ਹੋਣ ਜਾ ਰਹੇ ਨੇ ਤੇ ਲੋਕਾਂ ਦੇ ਵਿੱਚ ਕਿਦਾਂ ਦਾ ਉਤਸ਼ਾਹ ਹੈ ਕਿਹਨੂੰ ਵੋਟ ਪਾਣਾ ਚਾਹੁੰਦੇ ਨੇ ਤੇ ਕਿਹਨਾਂ ਦੇ ਕੰਮ ਜਿਹੜੇ ਚੰਗੇ ਲੱਗੇ ਨੇ ਲੋਕਾਂ ਨੂੰ ਆਪਾਂ ਗੱਲਬਾਤ ਵੀ ਕਰਾਂਗੇ ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ ਹਲਕਾ ਫਤੇਗਰ ਚੂੜੀਆਂ ਪਿੰਡ ਸੇਖਵਾ ਦੀ ਰਿਪੋਰਟ ਹੈ ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਆਪਾਂ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ ਲੋਕ ਕੀ ਕਹਿੰਦੇ ਨੇ ਕਿ ਕੰਮ ਬੋਲਦੇ ਨੇ ਜੇ ਕੰਮ ਕਰਾਂਗੇ ਤਾਂ ਫੇਰ ਹੀ ਕਿਤਨਾ ਕਿਤੇ ਲੋਕ ਜਿਹਰੇ ਨੇ ਵੋਟ ਪਾਣਗੇ ਵੋਟ ਪਾਣਗੇ ਤਾਂ ਫੇਰ ਹੀ ਕਿਤਨਾ ਕਿਤੇ ਜਿਹੜਾ ਉਹ ਸਰਪੰਚ ਚੁਣਿਆ ਜਾਏਗਾ ਆਪਾਂ ਗੱਲਬਾਤ ਵੀ ਕਰਾਂਗੇ ਪਹਿਲਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰ ਲਾਂਗੇ ਪਿੰਡ ਦੇ ਲੋਕ ਕੀ ਕਹਿੰਦੇ ਨੇ ਕਿਉਂਕਿ ਜੇ ਕਿਸੇ ਦੇ ਕੰਮ ਹੁੰਦੇ ਨੇ ਚੰਗੇ ਤਾਂ ਫੇਰ ਹੀ ਕਿਤਨਾ ਕਿਤੇ ਲੋਕ ਜਿਹਰੇ ਨੇ ਹੱਸ ਕੇ ਵੋਟ ਪਾਣਗੇ ਤੇ ਉਹਨੂੰ ਹੀ ਆਪਣਾ ਸਰਪੰਚ ਚੁਣਨਗੇ ਗੱਲਬਾਤ ਕਰਦੇ ਆ ਕੀ ਕਹਿਣਾ ਹੈ ਸਤਿ ਸ਼੍ਰੀ ਅਕਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਜਗਦੇਵ ਸਿੰਘ ਹੈ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਾਬਾ ਜੀ ਕਿੱਦਾਂ ਦੇਖਦੇ ਹੋ ਕਿ ਕੰਮ ਜੇ ਰਹੇ ਨੇ ਕੰਮ ਬੋਲਦੇ ਨੇ ਆਪਾਂ ਗਰਾਉਂਡ ਜ਼ੀਰੋ ਰਿਪੋਰਟ ਵਿਖਾ ਰਹੇ ਆ ਹਰ ਇੱਕ ਪਿੰਡ ਦੇ ਵਿੱਚ ਜਾ ਜਾ ਕੇ ਕਿਉਂਕਿ ਇਲੈਕਸ਼ਨ ਜਿਹੜੇ ਸਿਰ ਤੇ ਆ ਗਏ ਨੇ ਕਿੱਦਾਂ ਦੇਖਦੇ ਹੋ ਕਿ ਕੰਮ ਜੇ ਰਹੇ ਨੇ ਬੋਲਦੇ ਨੇ ਕੰਮ ਹੋਣਗੇ ਤਾਂ ਫੇਰ ਹੀ ਜੇ ਰਹੇ ਨੇ ਲੋਕ ਜਿਹੜੇ ਨੇ ਸਿਆਣੇ ਨੂੰ ਵੋਟ ਪਾਣਗੇ ਕੀ ਕਹਿਣਾ ਚਾਹੁੰਦੇ ਵੇਖੋ ਜੀ ਲੋਕ ਬੜੇ ਸਿਆਣੇ ਆ ਕਿਉਂਕਿ ਅੱਗੇ ਗੱਲਾਂ ਹੋਰ ਹੁੰਦੀਆਂ ਹਨ ਪਹਿਲਾਂ ਹੁਣ ਇਹ ਗੱਲ ਆ ਕਿ ਕਈ ਸਰਕਾਰਾਂ ਆਉਂਦੀਆਂ ਕਈ ਜਾਂਦੀਆਂ ਇਹ ਕੰਮ ਤੇ ਚੱਲਦੇ ਰਹਿੰਦੇ ਆ ਹੁਣ ਤੁਹਾਡੇ ਸਾਹਮਣੇ ਆ ਤੁਸੀਂ ਆ ਇਧਰ ਕੈਮਰਾ ਮਾਰ ਕੇ ਦਿਖਾ ਸਕਦੇ ਕਮਰਾ ਜਿਹੜਾ ਪੈਨੇ ਤਾਰ ਕੀਤਾ ਜਾ ਰਿਹਾ ਵਾ ਜੀ ਸਾਡੇ ਸਾਡਾ ਵੀਰੇ ਮਲਕੀਤ ਸਿੰਘ ਆਪਾਂ ਜਿੰਨੇ ਵੀ ਸਾਰੇ ਕਾਫੀ ਮਤਲਬ ਤਕਰੀਬਨ ਨਗਰ ਦੇ ਨਾਲ ਆ ਇੱਕ ਹੁੰਦਾ ਰਾਜਨੀਤਿਕ ਤੌਰ ਤੇ ਕੰਮ ਕਰਨੇ ਇੱਕ ਹੁੰਦੇ ਆ ਸਮਾਜਿਕ ਤੌਰ ਤੇ ਸ਼ੌਂਕ ਨਾਲ ਕੰਮ ਕਰਨੇ ਹਨ ਜੀ ਬਾਕੀ ਸਾਰਿਆਂ ਨੂੰ ਪਤਾ ਇਹ ਝੂਠ ਕੋਈ ਨਹੀਂ ਕਿ ਬਿਜ਼ਨਸ ਉਹਦਾ ਆਪਣਾ ਹੀ ਬੜਾ ਵਧੀਆ ਵਾ ਕੋਈ ਇਹਦੇ ਵਿੱਚ ਇਹ ਗੱਲ ਨਹੀਂ ਹੈਗੀ ਹਨਾ ਤੇ ਬਾਕੀ ਕੋਸ਼ਿਸ਼ ਇਹੋ ਕੀਤੀ ਜੇ ਸਾਡਾ ਭਰਾ ਅਸੀਂ ਕੇਰੀ ਬੈਗ ਡਿਸਕਸ ਕਰਦੇ ਆਂ ਵੀ ਆਪਾਂ ਕਿੱਦਾਂ ਕਰਦਾ ਹੁਣ ਸਾਡੀ ਇਹਨਾਂ ਦੀ ਇਹਦੀ ਵੀ ਵਿਚਾਰ ਇਹੋ ਹੀ ਆ ਤੇ ਸਾਡੀ ਵੀ ਨਾਲ ਹੀ ਐਂ ਕਹਾ ਵੀ ਬੜੀਆਂ ਇਲੈਕਸ਼ਨ ਆਈਆਂ ਬੜੇ ਸਰਪੰਚ ਆਏ ਸਾਰਾ ਕੁਝ ਹੋਇਆ ਹੁਣ ਸਭ ਤੋਂ ਪਹਿਲਾਂ ਜ਼ਰੂਰੀ ਇਹ ਹੈ ਕਿ ਆਪਣੇ ਨਗਰ ਨੂੰ ਆਪਾਂ ਕਿਸ ਤਰ੍ਹਾਂ ਡਿਵੈਲਪ ਕਰਨਾ ਕਿਉਂਕਿ ਇਹ ਬੜੀ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ ਨਿੱਕੀ ਜਿਹੀ ਗੱਲ ਨਹੀਂ ਹੁੰਦੀ ਹਨਾ ਜੀ ਆਹ ਜਿਹੜੀ ਗਰਾਊਂਡ ਵਿੱਚ ਖੜੇ ਆ ਇੱਥੇ ਕਦੀ ਝਾੜ ਸੀ ਬੜੀ ਬੜੀ ਕਾਈ ਸੀ ਬਿਲਕੁਲ ਖਲੋਤਾ ਨਹੀਂ ਜਾਂਦਾ ਤੁਸੀਂ ਮੈਂ ਕਹਿ ਰਹਾ ਮਾਂ ਤੁਹਾਡੇ ਕੋਲ ਵਿਖਾਓ ਆ ਵੇਖੋ ਚਾਰ ਸਫੇਰੇ ਸ ਇੱਥੇ ਤੇ ਬੀਬੀਆਂ ਭੈਣਾਂ ਸੈਰ ਕਰਦੇ ਆਂ ਵੀਰ ਭਰਾ ਆਉਂਦੇ ਆ ਨੇਰੇ ਹੁਣ ਲਾਈਟਾਂ ਬੜੀਆਂ ਬੜੀਆਂ ਤਕੜੀਆਂ ਲਾਤੀਆਂ ਰਾਤ ਨੂੰ ਵੀ ਸਾਈਡ ਰਾਤ ਜਗਦਿਆਂ ਰਹਿੰਦੀਆਂ ਨੇ ਔਰ ਇੱਥੇ ਸੈਰ ਵਾਸਤੇ ਵਧੀਆ ਚੀਜ਼ ਬਣ ਗਈ ਹੈ ਦੂਸਰੀ ਗੱਲ ਹੈ ਕਮਰਾ ਤਿਆਰ ਕੀਤਾ ਜਾ ਰਿਹਾ ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਵੀਰ ਦੀ ਇਹ ਗੱਲ ਆ ਪਈ ਕੋਸ਼ਿਸ਼ ਕਰਾਂ ਕੋਸ਼ਿਸ਼ ਇਹ ਹੈ ਕਿ ਕੋ ਜਿੱਥੇ ਦੋ ਭਾਂਡੇ ਦੇ ਖੜਕ ਵੀ ਜਾਂਦੇ ਜੀ ਜੀ ਕਿ ਆਉਣ ਵਾਲੇ ਸਮੇਂ ਦੇ ਜਿਹੜੇ ਲੜਾਈ ਝਗੜੇ ਉਹ ਵੀ ਖਤਮ ਕੀਤੇ ਜਾਣ ਕਿ ਜੇ ਕਿਤੇ ਮੰਨ ਲਓ ਬਾਈ ਦੀ ਵੀ ਕੋਈ ਪ੍ਰੋਬਲਮ ਆਉਂਦੀ ਵੀ ਆ ਤੇ ਉਹ ਕੋਸ਼ਿਸ਼ 100% ਕੀਤੀ ਜਾਊਗੀ ਕਿ ਇੱਥੇ ਨਵੇੜਿਆ ਜਾਵੇ। ਜੀ। ਇਹ ਲੋਕ ਥਾਣਿਆਂ ਪਟਾਣਿਆਂ ਚ ਨਾ ਜਾਣ ਹਨਾ ਜੀ। ਇਹ ਇਹ ਨਹੀਂ ਕਿ ਉਧਰੋਂ ਪੈਸੇ ਲੈ ਲਏ ਕਰ ਲਿਆ ਉਹ ਕਰ ਲਿਆ। ਜਨਕਿ ਲੋਕ ਭਲਾਈ ਦੇ ਕੰਮ ਜਿੰਨੇ ਵੀ ਕੀਤੇ ਜਾਣ। ਬਾਕੀ ਵੀਰ ਨੇ ਮਕਾਨ ਬਣਾ ਕੇ ਦਿੱਤੇ ਤਿੰਨ ਚਾਰ ਉਹ ਵੀ ਬੀਬੀਆਂ ਭੈਣਾਂ ਵੀਰ ਇੱਥੇ ਖੜੇ ਜਿਨ੍ਹਾਂ ਦੇ ਬਣੇ ਉਹ ਵੀ ਖੜੇ ਆ। ਜੇ ਕੋਈ ਉੱਥੇ ਜਾ ਕੇ ਵੀ ਆਪਾਂ ਬੁਖਾ ਸਕਦੇ ਆ। ਉਹ ਬੋਲਣਗੇ ਕਿਉਂਕਿ ਕੰਮ ਹੀ ਬੋਲਦੇ ਆ। ਜੀ ਜੀ। ਤੇ ਰਾਜਨੀਤੀ ਤੋਂ ਉੱਠ ਕੇ ਜਿਹੜਾ ਕੰਮ ਆ ਨਾ ਉਹ ਜਿਹੜਾ ਸਕਸੈਸਫੁਲ ਹੁੰਦਾ ਵਾ ਇਹ ਸੋਭਾ ਵੀ ਉਹਦੀ ਮਿਲਦੀ ਆ। ਬਾਕੀ ਫਰਜ਼ ਬਣਦਾ ਆਪਾਂ ਚੰਗਾ ਨਮਾਇੰਦਾ ਲਈਏ ਨਾਲੇ ਨੌਜਵਾਨ ਪੀੜੀ ਨੂੰ ਅੱਗੇ ਆਉਣਾ ਚਾਹੀਦਾ ਤੇ ਵੀਰ ਸਾਡਾ ਤਿਆਰ ਹੈ ਜਿੱਧਰ ਵੀ ਇਹਨੂੰ ਕਹੀਏ ਹੁਣ ਅਜੇ ਉਹ ਸਰਪੰਚ ਨਹੀਂ ਵੀ ਆ ਤਾਂ ਵੀ ਆਪਾਂ ਨੂੰ ਕਹਿੰਨੇ ਆ ਵੀ ਆ ਕੰਮ ਕਰਨਾ ਹੁਣ ਉਧਰ ਇੱਕ ਸਾਡੇ ਨਾਲਾ ਬਹੁਤ ਬਹੁਤ ਜਿਆਦਾ ਬੁਰਾ ਹਾਲ ਆ ਉਹ ਬਿਲਕੁਲ ਤਿਆਰੀ ਸੀ ਸ਼ੁਰੂ ਹੋਣ ਲੱਗਾ ਸੀ ਪਰ ਚਲੋ ਚੋਣ ਜਾਬ ਤੇ ਕਰਕੇ ਹੁਣ ਆਪਾਂ ਇਲੈਕਸ਼ਨ ਤੋਂ ਬਾਅਦਾਂ ਵੀ ਉਹ ਕਹਿੰਦਾ ਵਾ ਮੈਨੂੰ ਵੋਟ ਪਾਉਣ ਨਾ ਪਾਉਣ ਇਸ ਚੀਜ਼ ਨੂੰ ਮੈਂ ਲੈ ਕੇ ਨਹੀਂ ਆ ਮੈਂ ਇੱਕ ਨਗਰ ਦੀ ਮਤਲਬ ਚੰਗਿਆਈ ਵਾਸਤੇ ਉਹ ਕੰਮ ਕਰਨਾ ਨਾਲ ਆ ਜ਼ਰੂਰ ਬਣੇਗਾ ਆਵੇਂ ਹੁਣ ਉਹਨੂੰ ਕੋਈ ਮੈਂ ਨੂੰ ਕਹ ਮੈਂ ਕਹੀ ਨਹੀਂ ਪੈਸੇ ਯਾਰ ਇਦਾਂ ਆਂਦਾ ਕੋਈ ਗੱਲ ਨਹੀਂ ਪੈਸੇ ਕੋਲੋਂ ਖਰਚਾ ਕਰਕੇ ਵੀ ਕੰਮ ਕਰਨ ਵਾਸਤੇ ਉਹ ਤਿਆਰ ਆ ਤੇ ਕਰ ਵੀ ਰਿਹਾ ਵਾ ਇਹ ਤੁਹਾਨੂੰ ਲੋਕ ਸਬੂਤ ਦੇਣਗੇ ਤੇ ਆਉਣ ਵਾਲੇ ਟਾਈਮ ਵਿੱਚ ਆਪਾਂ ਇਹ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਇਹਨੂੰ ਚੁਣੀਏ ਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰੂੰਗਾ ਨਗਰ ਨੂੰ ਕਿ ਸਾਥ ਦਿਈਏ ਦੂਸਰੀ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਮੈਨ ਕਰਨੀ ਆ ਇਹ ਦੇਖੋ ਪਿੰਡਾਂ ਚ ਕਣਕ ਮਿਲਦੀ ਆ ਤੁਸੀਂ ਆ ਆ ਵੇਖਿਆ ਨਾ ਕਿ ਇਹਨਾਂ ਤੋਂ ਝਗੜੇ ਹੁੰਦੇ ਨੇ ਉਹ ਨਹੀਂ ਮਿਲੀ ਨਾ ਪਰ ਇਹ ਵੀਰ ਦੀ ਸਿਫਤ ਆ ਕਿ ਸਾਰੇ ਜਣੇ ਪਰ ਇਹ ਵੀ ਦੇ ਵਿੱਚ ਨਗਰ ਵੀ ਸਾਥ ਦੇ ਤੇ ਫਿਰ ਹੁੰਦਾ ਸਾਰਿਆਂ ਨੂੰ ਪੁੱਛ ਕੇ ਜ਼ਬਰਦਸਤੀ ਨਹੀਂ ਜੇ ਕਹੇ ਕਿ ਲੋਕ ਕੱਟੀ ਦੀ ਉਹ ਕਿਉਂ ਭਾਈ ਦੇ ਦਈਏ ਵੀ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਉਹਨਾਂ ਨੂੰ ਵੀ ਕਣਕ ਮਿਲਦੀ ਉਹ ਵੀ ਇੱਥੇ ਆ ਕੇ ਕਹਿ ਸਕਦੇ ਕੋਈ ਇਹ ਨਹੀਂ ਕਹਿ ਸਕਦਾ ਮੈਨੂੰ ਨਹੀਂ ਮਿਲੀ ਔਰ ਇਸ ਸਮੇਂ ਜੇ ਬਣਨਗੇ ਚਲੋ ਉਹਨਾਂ ਦੇ ਕਾਰਡ ਬਣਾਉਣ ਤੇ ਜਾਣਗੇ ਹਨਾ ਬਾਕੀ ਇਹੋ ਜੇ ਕੰਮ ਜਿਹੜੇ ਆ ਰਾਜਨੀਤੀ ਤੋਂ ਸਿੰਘ ਸਾਹਿਬ ਲੱਗਦਾ ਨਹੀਂ ਕਿ ਪਿਆਰ ਪਿੰਡ ਦੇ ਵਿੱਚ ਪਿਆਰ ਹੈ ਤੁਸੀਂ ਦੱਸਿਆ ਕਿ ਕਣਕ ਜੇਰੀ ਹੈ ਹਾਂ ਜਿੰਨੂੰ ਜਿਹੜਾ ਨਹੀਂ ਕਾਟ ਬਣਿਆ ਦਾ ਉਹਨੂੰ ਵੀ ਜੇਰੀ ਵੰਡ ਕੇ ਦਿੱਤੀ ਜਾਂਦੀ ਹੈ ਕਹਿਣਾ ਮਤਲਬ ਕਿ ਪਿਆਰ ਹੈ ਪਿੰਡ ਦੇ ਵਿੱਚ ਪਿਆਰ ਹੈ ਤੇ ਪਿਆਰ ਦੇ ਨਾਲ ਹੀ ਜਿਹੜਾ ਕੰਮ ਚੱਲਦਾ ਹੈ ਬਿਲਕੁਲ ਬਿਲਕੁਲ ਇਹ ਹੈ ਕਿ ਪਿਆਰ ਦਾ ਮਤਲਬ ਕਿ ਜਿਹਦੀ ਕੱਟਦੇ ਵੀ ਉਹ ਵੀ ਇਤਰਾਜ਼ ਨਹੀਂ ਕਰਦਾ ਜੀ ਉਹ ਹੀ ਪਿਆਰ ਹੋ ਗਿਆ ਨਾ ਉਹ ਆਂਦਾ ਵੀ ਨਹੀਂ ਕੋਈ ਗੱਲ ਨਹੀਂ ਜਿਹੜਾ ਨਹੀਂ ਭਰਾ ਵੀ ਪਰਦਾ ਕੋਈ ਗੱਲ ਨਹੀਂ ਜੇ ਨਾਮ ਹੀ ਮਿਲਦੀ ਤਾਂ ਵੀ ਤੇ ਸਫਰ ਕਰਦੇ ਆ ਹੈ ਕਿ ਨਹੀਂ ਗੱਲ ਮਤਲਬ ਇਹ ਗੱਲ ਇਹ ਆ ਵੀ ਕੋਈ ਵੀ ਕੰਮ ਜਿਹੜਾ ਕੀਤਾ ਲੋਕਾਂ ਨੂੰ ਦੇਖਦਾ ਹੀ ਆ ਸਾਰਿਆਂ ਨੂੰ ਬਾਕੀ ਸਾਰਾ ਨਗਰ ਨੂੰ ਆਪਾਂ ਇਹੋ ਬੇਨਤੀ ਕਰਾਂਗੇ ਆਪਾਂ सरपंच ਬਣਾਈਏ ਜੇ ਬਿਨਾ ਪਾਵਰ ਤੋਂ ਹਾਂਜੀ ਬਿਨਾ ਸਰਪੰਚ ਹੋਣ ਤੋਂ ਇਹੋ ਜੇ ਕੰਮ ਕਰਨ ਰਿਆ ਤਾਂ ਵਾਲੇ ਸਿਮ ਵਿੱਚ ਆਪਾਂ ਇਹ ਤੋਂ ਆਸ ਰੱਖਾਂਗੇ ਕਿ ਆਪਾਂ ਬਾਕੀ ਕੰਮ ਵੀ ਕੋਈ ਕਰਵਾਵਾਂਗੇ ਉਹ ਲੱਗਦਾ ਹੈ ਕਿ ਜੇ ਉਹ ਸਰਪੰਚ ਜੀ ਤੁਹਾਡੀ ਕਿਰਪਾ ਦੇ ਨਾਲ ਸਰਪੰਚ ਬਣ ਜਾਂਦੇ ਨੇ ਤਾਂ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਹੋਣਗੇ ਕਿਉਂਕਿ ਕੰਮ ਬੋਲਦੇ ਨੇ ਤੁਸੀਂ ਦੱਸਿਆ ਕਿ ਜੇ ਉਹ ਆਪਣੀ ਪਾਕਟ ਦੇ ਵਿੱਚੋਂ ਪੈਸੇ ਲਾਉਣਗੇ ਬਿੱਲ ਆਉਂਦੇ ਆ ਜੀ ਜੇ ਜੋ ਸਰਪੰਚ ਭਾਜਣਗੇ ਫਿਰ ਗਰੰਟਾ ਵੀ ਆਣਗੇ ਤੇ ਕੰਮ ਫਿਰ ਹੋਰ ਹੋਣਗੇ ਕੰਮ ਵੀ ਹੋਣਗੇ ਜੀ ਕੰਮ ਵੀ ਉਹਨਾਂ ਮਤਲਬ ਪੂਰੀ ਗਰੰਟੀ ਕੀ ਪਾਵੇਂ ਵੀ ਕੀਤੇ ਜਾਣਗੇ ਜਿਹੜਾ ਬੰਦਾ ਸਰਪੰਚ ਨਾ ਹੋਣ ਦੇ ਬਾਵਜੂਦ ਅੱਜ ਕੋਈ ਸਰਪੰਚ ਵੇਖਿਆ ਜਿਹੜਾ ਵੀਰੇ ਕੋਲੋਂ ਪੈਸੇ ਲਾ ਕੇ ਕੰਮ ਕਰਦਾ ਹਾਂਜੀ ਤੇ ਤੁਸੀਂ ਤੁਹਾਡੇ ਸਾਹਮਣੇ ਜਿਹੜੇ ਡੇਰੇ ਨੂੰ ਰਾਹ ਜਾਂਦੇ ਉਹ ਵੀ ਪੱਕੇ ਕੀਤੇ ਗਏ ਬਾਰ-ਬਾਰ ਇਹ ਦੱਸਿਆ ਗਿਆ ਕਿ ਜਿਹੜਾ ਜਗਾਹ ਦੇ ਜਾਂਦਾ ਹੈਗਾ ਰਸਤਾ ਉਹ ਵੀ ਪੱਕਾ ਹੋਇਆ ਬਾਕੀ ਗਰਾਊਂਡ ਬੋਲ ਤੁਹਾਡੀ ਕੀ ਰਾਏ ਇਹਨਾਂ ਨੂੰ ਸਰਪੰਚ ਬਣਾਉਣਾ ਚਾਹੁੰਦੇ ਬਿਲਕੁਲ ਜੀ ਇਹ ਹੱਕਦਾਰ ਆ ਬਾਕੀ ਇਹ ਆ ਕਿ ਆਪਾਂ ਵੇਖੋ ਇਹ ਨਹੀਂ ਹੈ ਕਿ ਇਹਦੀ ਫੇਵਰ ਕਰਨੇ ਹੈ ਵੀ ਜਰੂਰ ਇਹਨੂੰ ਮੌਕਾ ਦੇਣਾ ਚਾਹੀਦਾ ਜੀ ਆਉਣ ਵਾਲੇ ਸਮੇਂ 'ਚ ਇਹਨੂੰ ਲੋੜਨਾ ਪਵੇ ਆਪਾਂ ਇਹਨੂੰ ਵੀ ਤੇ ਇਹਨੂੰ ਕਿਸੇ ਨੂੰ ਕਹਿੰਦੀ ਲੋੜਨਾ ਪਵੇ ਮੈਨੂੰ ਸਰਪੰਚ ਬਣਾਓ ਜੀ ਇਹੋ ਜੇ ਕੰਮ ਕਰਦੇ ਕਿ ਲੋਕ ਆਪੇ ਗਾ ਕਰ ਨਹੀਂ ਯਾਰ ਅਸੀਂ ਇਲੈਕਸ਼ਨ ਤੋਂ ਬਿਨਾਂ ਹੀ ਇਹਨੂੰ ਭਾਈ ਰਕੀਸ਼ ਸਿੰਘ ਹਰ ਬਣ ਗਿਆ ਜੀ ਸੋ ਗੱਲਬਾਤ ਕੀਤੀ ਹੋਰ ਵੀ ਆਪਾਂ ਗੱਲਬਾਤ ਕਰਦੇ ਕਹਿੰਦੇ ਜੀ ਆਪਣੀ ਪੋਕਟ ਦੇ ਵਿੱਚੋਂ ਕੰਮ ਕਰਦੇ ਨੇ ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਆਪਾਂ ਪੂਰਾ ਹੰਗਾਰਾ ਮਾਰ ਕੇ ਉਹਨਾਂ ਨੂੰ ਜਿਤਾਵਾਂਗੇ ਤੇ ਅੱਗੋਂ ਵੀ ਕੰਮ ਕਰਦੇ ਰਹਿਣਗੇ ਤੇ ਸਰਬਸੰਮਤੀ ਨਾਲ ਵੀ ਕਿਤੇ ਨਾ ਕਿਤੇ ਉਹਨ ਸਰਪੰਚੀ ਚੁਣਨ ਨੇ ਕਿਉਂਕਿ ਲੋਕ ਨੇ ਲੋਕਾਂ ਦਾ ਅਧਿਕਾਰ ਆ ਵੋਟ ਪਾਣਾ ਸਹੀ ਪਾਣ ਜਾਂ ਗਲਤ ਪਾਣ ਉਹਨਾਂ ਦਾ ਅਧਿਕਾਰ ਆ ਆਪਾਂ ਕਹਿ ਨਹੀਂ ਸਕਦੇ ਗੱਲਬਾਤ ਕਰਦੇ ਆ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਮੈਂ ਮਖਤਾਰ ਸਿੰਘ ਬੋਲਣ ਦੇ ਆਂ ਸੋ ਕਿੱਦਾਂ ਦੇਖਦੇ ਹੋ ਕਿ ਕੰਮ ਹੁੰਦੇ ਪਏ ਨੇ ਪਿੰਡ ਦੇ ਵਿੱਚ ਬੜੇ ਪਿਆਰ ਦੇ ਨਾਲ ਬਹੁਤ ਹੀ ਖੁਸ਼ ਆ ਇਹ ਬੱਚੇ ਤੇ ਬਹੁਤ ਜ਼ਿਆਦਾ ਹੀ ਖੁਸ਼ ਆ ਕਿ ਜਿਹੜਾ ਇਹਨੇ ਬਿਨਾ ਸਰਪੰਚੀ ਤੋਂ ਵੀ ਇਵਲੇ ਕੰਮ ਕਰ ਛੱਡੇ ਨੇ ਸਾਡੇ ਇਲਾਕੇ 'ਚ ਨਹੀਂ ਕੋਈ ਕਰ ਸਕਿਆ ਸਾਡੇ ਪਿੰਡ ਦੀ ਤਾਂ ਗੱਲ ਕਿੱਧਰੇ ਰਹੀ ਇਸ ਇਲਾਕੇ 20 ਮਹੀਨੇ ਤੋਂ ਕੋਈ ਕੋਈ ਉੱਠਿਆ ਵੀ ਮੈਂ ਪਹਿਲਾਂ ਹੀ ਸਰਪੰਚੀ ਤੋਂ ਪਿੰਡ ਦੇ ਕੰਮ ਕਰਾਵਾਂ ਜਿਹੜੇ ਇਸ ਬੰਦੇ ਨੇ ਕੰਮ ਕਰਾਏ ਨੇ ਬਾਕੀ ਇਹਨੇ ਪੰਜਾਂ ਸੱਤਾਂ ਘਰਾਂ ਦੇ ਕਮਰੇ ਵੀ ਜ਼ਾਇਰ ਕਰਾਏ ਨੇ ਜੀ ਇੱਕ ਚੁੱਲ੍ਹਾ ਨਹੀਂ ਬਣਦਾ ਬਿਨਾ ਪੈਸੇ ਤੋਂ ਸਹੀ ਹੈ ਕਿਸੇ ਨੂੰ ਕਈ ਵਾਰ ਹੋ ਸਕਦਾ ਨਹੀਂ ਬਣਦਾ ਜੀ ਤੇ ਇਹਨੇ ਉਹ ਜਿਹੇ ਕੰਮ ਕਰਾ ਸੜੇ ਨੇ ਜਿਹੜੇ ਅੱਜ ਤੱਕ ਕਿਸੇ ਨੇ ਕੀਤੇ ਨਹੀਂ ਕੋਈ ਸਰਪੰਚ ਕੋ ਵੀ ਨਹੀਂ ਜਿਹਾ ਹੋਏ ਬਰੇਸ਼ਰ ਪੰਚਾਇਏ ਨੇ ਕਿ ਇਹ ਸਰਪੰਚ ਨੇ ਇਹੋ ਜਿਹਾ ਸ਼ਰੈਂਪ ਨਹੀਂ ਚੁੱਕਿਆ ਜਿਹੜਾ ਸਰਦਾਰ ਮਲਕੀ ਸਿੰਘ ਨੇ ਚੁੱਕਿਆ ਜੀ ਕਿਉਂ ਕਿਉਂ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਵੀ ਇਹਨੇ ਇਹ ਜਿਹੜੇ ਕੰਮ ਆ ਨਾ ਇਹ ਕੀਤੇ ਨੇ ਸੋ ਫਿਰ ਕਿਹਨਾਂ ਨੂੰ ਵੋਟ ਪਾਣਾ ਚਾਹਦੇ ਹੋ ਕਿਉਂਕਿ ਉਹ ਅਧਿਕਾਰ ਤੁਹਾਡਾ ਆ ਆਪਾਂ ਨਹੀਂ ਕਹਿੰਦੇ ਕਿ ਕਿੰਨੂੰ ਮਰਜ਼ੀ ਪਾਓ ਕੰਮ ਬੋਲਦ ਨੇ ਕਿਹਨਾਂ ਨੂੰ ਵੋਟ ਪਾਣਾ ਜਿਹਦੇ ਕਿਹਨਾਂ ਨੂੰ ਸਰਪੰਚ ਲਿਆਉਣਾ ਚਾਹੀਦਾ ਇਹ ਕੰਮ ਦਾ ਮੁੱਲ ਆ ਜੀ ਹੱਕਦਾਰ ਜਿਹੜਾ ਹੱਕਦਾਰ ਹੈ ਉਹਨੂੰ ਵੋਟ ਪਾਓ ਜੀ ਜਿਹਦਾ ਹੱਕ ਹੈ ਵੋਟ ਲੈਂਦਾ ਉਹਨੂੰ ਵੋਟ ਪਾਉਣੀ ਚਾਹੀਦੀ ਆ ਜਿਹਦਾ ਹੱਕ ਹੀ ਨਹੀਂਗਾ ਬੰਦਾ ਉਹਨੂੰ ਵੋਟ ਕਾਹਲੀ ਪਾ ਉਹ ਬੋਰ ਦੇ ਹੱਕਦਾਰ ਨੇ ਸਾਰੀ ਸੰਗਤ ਕਹਿਣ ਦੀ ਆ ਐਸੋ ਇਹਨਾਂ ਨਾਲ ਦੋ ਗੱਡੀਆਂ ਵੱਡੀਆਂ ਬੱਸਾਂ ਭਰ ਕੇ ਗਈਆਂ ਦੂਜੇ ਪਿੰਡਾਂ ਦੇ ਵਿੱਚੋਂ ਕਿਸੇ ਨੂੰ ਪੰਜ ਜੀ ਗਏ ਕਿਸੇ ਨੂੰ 10 ਜੀ ਗਏ ਜੀ ਇਹਨਾਂ ਨੂੰ ਅਰੇ ਵੀ ਦੇਖਦੇ ਬੀਬੀਆਂ ਖੜੇ ਤੇ ਦੋ ਬੱਸਾਂ ਸਾਨੂੰ ਹੋਰ ਲੈਣੀਆਂ ਪੈਣੀਆਂ ਸੀ ਜੀ ਜੀ ਦੋ ਬੱਸਾਂ ਇਹਦੇ ਨਾਲ ਹੀ ਗਈਆਂ ਸਰਦਾਰ ਮਰਕੀਰ ਸਿੰਘ ਨਾਲ ਰਾਸਪੁਰ ਸੋ ਗੱਲਬਾਤ ਕੀਤੀ ਹੈ ਜੇ ਆਪਾਂ ਹੋਰ ਵੀ ਗੱਲਬਾਤ ਕਰਾਂਗੇ ਗਰਾਊਂਡ ਜ਼ੀਰੋ ਰਿਪੋਰਟ ਵਗਾਵਾਂਗੇ ਕਿ ਲੋਕ ਕੀ ਕਹਿੰਦੇ ਨੇ ਗੱਲਬਾਤ ਕਰਦੇ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਕੀ ਨਾਮ ਜੀ ਮੇਰਾ ਨਾਮ ਨਿਰਮਲ ਸਿੰਘ ਜੀ। ਨਿਰਮਲ ਸਿੰਘ ਜੀ ਕਿੱਦਾਂ ਦੇਖਦੇ ਹੋ ਜੀ ਇਲੈਕਸ਼ਨ ਆ ਗਈ ਏ। ਹਾਂਜੀ। ਆਪਾਂ ਅ ਦੇਖਦੇ ਆ ਕਿ ਕੰਮ ਬੋਲਦੇ ਨੇ ਜਿਹੜਾ ਕੰਮ ਕਰਦਾ ਏ ਉਹਨੂੰ ਹੀ ਜਰਾ ਤਾਜ ਪਹਿਨਾਇਆ ਜਾਂਦਾ। ਸਰਪੰਚੀ ਦਾ। ਕਿੱਦਾਂ ਦੇਖਦੇ ਹੋ ਕਿ ਕਿੱਦਾਂ ਦੇ ਕੰਮ ਹੋ ਰਹੇ ਤੁਹਾਡੇ ਪਿੰਡ ਦੇ ਵਿੱਚ। ਮੇਰੇ ਕੋਲ ਤੇ ਕੋਈ ਇਹੋ ਜਿਹੀ ਸਬਜ਼ੀ ਨਹੀਂ ਜਿਹਦੇ ਨਾਲ ਇਹਨਾਂ ਦੀ ਮੁਲਕੀ ਸਿੰਘ ਦੀ ਗੋਮੇ ਸਫਲਤ ਕਰ ਸਕਾਂ। ਜੀ। ਕਿਉਂਕਿ ਤੁਹਾਨੂੰ ਬਾਬਾ ਜੀ ਨੇ ਵੀ ਦੱਸਿਆ ਕਿ ਨਾ ਸਾਥੀ ਨੇ ਵੀ ਦੱਸਿਆ। ਇਹਨਾਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਜਿੰਨਾ ਵੀ ਕੰਮ ਕੀਤਾ ਹਰਾ ਕੀਤਾ ਜੀ ਦੂਜਾ ਵੀ ਰੱਬ ਨੂੰ ਮੰਨਣ ਵਾਲੇ ਨੇ ਜੀ ਰੱਬ ਨੂੰ ਮੁੱਖ ਰੱਖ ਕੇ ਜੋ ਨਗਰ ਦੀ ਸੇਵਾ ਕਰਦੇ ਨੇ ਰੱਬ ਨੂੰ ਮੁੱਖ ਰੱਖ ਕੇ ਕਰਦੇ ਨੇ ਜੀ ਕਿਸੇ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਆ ਜੀ ਇਤੋਂ ਤੱਕ ਮੈਂ ਤੁਹਾਨੂੰ ਯਕੀਨ ਦਿਵਾਉਣਾ ਬਕਿ ਸਾਰਾ ਨਗਰੀਏਨ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਜੀ ਵਾਸਤੇ ਚੁਣਨ ਵਾਸਤੇ ਕਹਿ ਰਿਹਾ ਤੇ ਸਾਨੂੰ ਜਿੱਥੇ ਵੀ ਆਵਾਜ਼ ਮਾਰਨ ਆਪ ਤੇ ਜਾਣਾ ਨਾਲ ਦੋ ਚਾਰ ਜੀ ਹੋਰ ਵੀ ਨਾਲ ਤਿਆਰ ਕਰਕੇ ਤੇ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਨ ਨੂੰ ਤਿਆਰ ਆ। ਸੋ ਲੱਗਦਾ ਨਹੀਂ ਫਿਰ ਕਿਤੇ ਨਾ ਕਿਤੇ ਕੰਮ ਬੋਲਦੇ ਨੇ। ਪਿਆਰ ਹੈ ਆਪਣੇ ਲੋਕਾਂ ਵੱਤ ਕਹਿੰਦੇ ਨੇ ਕਿ ਆਣ ਗਵਾਂਢ ਤੇ ਪਿੰਡ ਜਿਹੜਾ ਪਰਿਵਾਰ ਹੁੰਦਾ ਬਾਹਰ ਜੋ ਮਰਜ਼ੀ ਹੁੰਦਾਰੇ ਆਪਣਾ ਆਣ ਗਵਾਂਢ ਜਿਹੜਾ ਕੰਮ ਆਉਂਦਾ ਤੇ ਆਪਣਾ ਪਰਿਵਾਰ ਪਿੰਡ ਦੀ ਕੰਮ ਕਿਤੇ ਨਾ ਕਿਤੇ ਆਉਂਦਾ। ਬੜਾ ਪਿਆਰ ਹੈ ਪਿੰਡ ਦੇ ਵਿੱਚ। ਸਰਪੰਚ ਨਹੀਂ ਹੈਗੇ ਪਰ ਫਿਰ ਵੀ ਆਪਣੇ ਪੋਕਰ ਦੇ ਵਿੱਚੋਂ ਕੰਮ ਕਰਦੇ। ਕਹਿਣ ਤੋਂ ਤਾਂ ਪਹਿਲਾਂ ਦਾ ਚੁਕਾ ਨਾ ਵੀ ਇੰਨਾ ਕੰਮ ਕਰਦੇ ਨੇ ਵੀ ਦੱਸਣ ਦੀ ਲੋੜ ਹੀ ਨਹੀਂ ਹੈ ਮੇਰੇ ਤੋਂ ਕਹਿਣ ਬਿਨਾਂ ਤੁਹਾਨੂੰ ਨਾ ਬਾਬਾ ਜੀ ਸਾਰੀ ਗੱਲ ਦੱਸਤੀ ਆ ਤੇ ਮੇਰੇ ਕੋਲੇ ਇੰਨੀ ਸਵੱਤਿਆ ਵੀ ਮੈਂ ਇਹਨਾਂ ਦੀ ਲਫਜ਼ ਮੇਰੇ ਕੋਲ ਨਾ ਕੋਈ ਸਵੱਤਿ ਨਹੀਂ ਕਰ ਜੋ ਗਿਆ ਜੀ ਇਹ ਕਰਕੇ ਮੈਂ ਇਹ ਕਹਿਣਾ ਵੀ ਸਾਰਾ ਨਗਰ ਹੀ ਬਿਲਕੁਲ ਇਹਦੇ ਨਾਲ ਸਾਥ ਦੇਣ ਨੂੰ ਤਿਆਰ ਆ ਮੇਰੇ ਤੋਂ ਵਲਾਦਾ ਵੀ ਤੁਹਾਨੂੰ ਦੱਸਣਗੇ ਕਿ ਸਾਰਾ ਨਗਰ ਹੀ ਬਿਲਕੁਲ ਇਹਨਾਂ ਦੇ ਨਾਲ ਤਿਆਰ ਆ ਇਹਨਾਂ ਨੂੰ ਸਰਪੰਚ ਦੀ ਵਾਹਤ ਕਹਿਣ ਦੀ ਇਹਨਾਂ ਨੂੰ ਲੋੜ ਦੀਆਂ ਨੂੰ ਆਪ ਨਗਰ ਕਹੇਗਾ ਵੀ ਇਹ ਸਰਪੰਚ ਇਹੋ ਹੀ ਹੋਣਾ ਚਾਹੀਦਾ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਕਹਿਣ ਦੀ ਲੋੜ ਹੀ ਨਹੀਂ ਕੰਮ ਬੋਲਦੇ ਨੇ ਕੰਮ ਕਰਦੇ ਨੇ ਤਾਂ ਲੋਕ ਵੀ ਜਰੇ ਨੇ ਕਿਤੇ ਨਾ ਕਿਤੇ ਪਿਆਰ ਦਿੰਦੇ ਨੇ ਪਿਆਰ ਵੀ ਦਿੰਦੇ ਨੇ ਕਹਿੰਦੇ ਨੇ ਕਿ ਭੈਣ ਭਾਈ ਪਿੰਡ ਆਣ ਗਵਾਂਡ ਜਰਾਏ ਉਹ ਪਰਿਵਾਰ ਹੁੰਦਾ ਹੈ ਪਰਿਵਾਰ ਦੇ ਵਿੱਚ ਐਦਾ ਹੀ ਜਿਹੜੇ ਕੰਮ ਕਰਦੇ ਰਹਿੰਦੇ ਨੇ ਆਪਣੇ ਨਗਰ ਦੇ ਵਿੱਚ ਪਿੰਡ ਦੇ ਵਿੱਚ ਕੰਮ ਕਰਦੇ ਨੇ ਤੇ ਲੋਕ ਵੀ ਜਰੇ ਨੇ ਵਾਹ ਵਾਹ ਕਰਦੇ ਨੇ ਸੋ ਕੀ ਨਾਮ ਜੀ ਸਵਿੰਦਰ ਕੋਰ ਸੋ ਕਿੱਦਾਂ ਦੇਖਦੇ ਹੋ ਕਿ ਤੁਸੀਂ ਵੀ ਕੰਮ ਕਰਦੇ ਹੋ ਹਾਂ ਜੀ ਕੰਮ ਕਰਨੇ ਆ ਪਾਸੇ ਦੇ ਸਰਪੰਚੇ ਦੇ ਮਗਰ ਸੋ ਪੈਸੇ ਤੁਹਾਨੂੰ ਮਿਲ ਜਾਂਦੇ ਆ ਹਾਂਜੀ ਪੈਸੇ ਮਿਲ ਜਾਂਦੇ ਸਾਨੂੰ 10 ਦਿਨੀ 15 ਦਿਨੀ ਪੈਸੇ ਆ ਜਾਂਦੇ ਸੋ ਕੰਮ ਪਿੰਡ ਦੇ ਵਿੱਚ ਕਰਦੇ ਪਏ ਨੇ ਕਿੱਦਾਂ ਦੇ ਕੰਮ ਹੋਣ ਦੇ ਬੜਾ ਹੀ ਕੰਮ ਵਧੀਆ ਹੋ ਗਏ ਕੀ ਕੀ ਕੰਮ ਕੀਤੇ ਗਏ ਨੇ ਨਾਲੀਆਂ ਬਣ ਬਣੀਆਂ ਨੇ ਪਿੰਡ ਦਾ ਸਾਰਜ ਤੇਰਾ ਸਰਪਾ ਸਰਪਾ ਸਭ ਕੋ ਇਹਨ ਬਣਾਈਆਂ ਨੇ ਵਿੰਗੇਟੇਡੇ ਸਭ ਇਹਨ ਸਿੱਦੇ ਕੀਤੇ ਨੇ ਜੀ ਹਾਂਜੀ ਸੋ ਨਾ ਸਰਪੰਚੀ ਵੀ ਅਹੀ ਨੂੰ ਦੇ ਦੰਕ ਤਾਂ ਦੇਖ ਦਿਓ ਕਿ ਸਰਪੰਚ ਸਾਹਿਬ ਨਹੀਂ ਵੀ ਹੈਗੇ ਫਿਰ ਵੀ ਕੰਮ ਕਰਦੇ ਪਏ ਨੇ ਹਾਂਜੀ ਫਿਰ ਵੀ ਕੰਮ ਅਹੀ ਇਹਦੇ ਕੋਲ ਕਰ ਕਰ ਰਹੇ ਨੇ ਕੋਲੋਂ ਪਾਹ ਤੇ ਲਾਲਾ ਲਾ ਕੇ ਦੇ ਨੇ ਕਰਨਾ ਕੋਈ ਗ੍ਰਾਂਟ ਨਹੀਂ ਕੋਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਤਾਂ ਆਪਣੇ ਕੋਲੋਂ ਦੇ ਨੇ ਪੱਲਾ ਖਰਚ ਖਰਚ ਕੇ ਸੋ ਵੋਟ ਫਿਰ ਕਿਹਨਾਂ ਨੂੰ ਪਾਣਾ ਚਾਹੁੰਦੇ ਆਪਾਂ ਕਹਿੰਦੇ ਤੁਸੀਂ ਦੱਸੋ ਬਹੁਤ ਅਹੀ ਮਨਪ੍ਰੀਤ ਸਿੰਘ ਸਰਪੰਚ ਨੂੰ ਪਾਉਣੀ ਹੈ ਇਹਨੂੰ ਪਾਉਣੀ ਆ ਇਹਦੇ ਮਗਰ ਅਮਰਕੀ ਸਿੰਘ ਦੇ ਸਰਪੰਚ ਦੇ ਸੋ ਗੱਲਬਾਤ ਕਰਦੇ ਆ ਹੋਰਾਂ ਨਾਲ ਵੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਵਿੰਦਰ ਉਹਦੇ ਦੇਖੋ ਸੋ ਕਿੱਦਾਂ ਦੇਖਦੇ ਹੋ ਪਿੰਡ ਦੇ ਵਿੱਚ ਕਹਿੰਦੇ ਬੜੇ ਕੰਮ ਹੋਣਦੇ ਨੇ ਆਪਾਂ ਤੇ ਦੇਖਣ ਆਏ ਆ ਹੋਰ ਸੋਨੇ ਕੰਮ ਸਾਡਾ ਪੋਤੇ ਆ ਉਹ ਸੋਨੇ ਕੰਮ ਕਰਨ ਦੇ ਆ ਸੋ ਸਰਪੰਚ ਵੀ ਨਹੀਂ ਹੈਗਾ ਫੇਰ ਵੀ ਸਮਾਜ ਸੇਵੀ ਦੇ ਕੰਮ ਕਰੀ ਜਾਂਦਾ ਲੋਕਾਂ ਦੇ ਘਰ ਬਣਾਈ ਜਾਂਦਾ ਬਹੁਤ ਸੋਨੇ ਕੰਮ ਕਰਨ ਦੇ ਆ ਬਹੁਤ ਹਲਕੀ ਚਿਰਪਾ ਸੋ ਕਿੱਦਾਂ ਦੇ ਦਿਓ ਇਲੈਕਸ਼ਨ ਆ ਗਏ ਨੇ ਫਿਰ ਕਿੱਦਾਂ ਚੱਲੂਗਾ ਕੰਮ ਇਲੈਕਸ਼ਨਾਂ ਦਾ ਇਹ ਨਹੀਂ ਜਿੰਦਾ ਅੱਗੇ ਚਲਾਉਂਦੇ ਵੱਡਾ ਹੀ ਉਹਦੇ ਮਗਰਿਆ ਸਾਰੇ ਪਰਿਵਾਰ ਜੀ ਸੋ ਗੱਲਬਾਤ ਕੀਤੀ ਹੈ ਜੀ ਲੋਕ ਕਿਤੇ ਨਾ ਕਿਤੇ ਬੜੇ ਖੁਸ਼ ਨੇ ਆਪਾਂ ਆਪਣੇ ਮੂੰਹ ਨਹੀਂ ਕਹਿਣ ਦੇ ਇਹਦੇ ਕਿਉਂਕਿ ਆਪਾਂ ਗਰਾਊਂਡ ਜ਼ੀਰੋ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਹਲਕਾ ਫਤੇਗਰ ਚੂੜੀਆਂ ਪਿੰਡ ਸੇਖਵਾ ਦੀ ਫਿਰ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਸਮਾਜ ਸੇਵੀ ਨੇ ਮਲਕੀਸ਼ ਸਿੰਘ ਆਪਣੀ ਟੋਕੜ ਦੇ ਵਿੱਚੋਂ ਪੈਸੇ ਲਾਉਂਦੇ ਨੇ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਜਿਹੜਾ ਦਾਨ ਆ ਦਿੱਤਾ ਹੋਇਆ ਬੇਅਰਥ ਨਹੀਂ ਜਾਂਦਾ ਸੋ ਪਰਿਵਾਰ ਆ ਪਿੰਡ ਦਾ ਪਰਿਵਾਰ ਦੇ ਨਾਲ ਮੁੰਡੇ ਨਾਲ ਮੁੰਡਾ ਜੋੜ ਕੇ ਖੜੇ ਹੁੰਦੇ ਨੇ ਜੇ 10 ਰੁਪਏ ਲੱਗਦੇ ਨੇ ਤੇ ਪ੍ਰਮਾਤਮਾ ਕਿਤੇ ਨਾ ਕਿਤੇ ਉਹਦਾ 10000 ਰੁਪਏ ਵਾਪਸ ਕਰਦਾ ਏ ਸੋ ਸੇਵਾ ਕਰੋ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਏ ਸਰਪੰਚ ਨਹੀਂ ਬਣੇ ਪਰ ਫੇਰ ਵੀ ਸੇਵਾ ਪਿੰਡ ਦੀ ਕਰਦੇ ਨੇ ਗੱਲਬਾਤ ਕਰਦੇ ਆ ਕੀ ਕਹਿਣਾ ਏ ਮਲਕੀਸ਼ ਸਿੰਘ ਪਿੰਡ ਸੇਖਵਾ ਤੋਂ ਨੇ ਆਪਾਂ ਉਹਨਾਂ ਨਾਲ ਹੀ ਪਹਿਲਾਂ ਗੱਲਬਾਤ ਕਰਦੇ ਆ ਕੀ ਉਹਨਾਂ ਦਾ ਕਹਿਣਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ ਤੁਹਾਡੀ ਸਾਰੀ ਟੀਮ ਨੂੰ ਆਪਣੇ ਪਿੰਡ ਦੇ ਆਉਣ ਵਿੱਚ ਜੀ ਆਇਆਂ ਸੋ ਮਲਕੀਤ ਸਿੰਘ ਜੀ ਕਿੱਦਾਂ ਦੇਖਦੇ ਹੋ ਕਿ ਲੋਕ ਲੋਕਾਂ ਨੇ ਤਾਂ ਫਤਵਾ ਦੇ ਦਿੱਤਾ ਜੀ ਆਪਾਂ ਸਰਮ ਸੰਮਤੀ ਨਾਲ ਵੀ ਸਰਪੰਚ ਸਾਹਿਬ ਤੁਹਾਨੂੰ ਚੁਣ ਲਿਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਬਣੇ ਵੀ ਉਸ ਤੋਂ ਪਹਿਲਾਂ ਜਿਹੜੇ ਲੱਖਾਂ ਰੁਪਏ ਲਾਤੇ ਪਿੰਡ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਵੇਖੋ ਜੀ ਇੱਕ ਤਾਂ ਪੋਲੀਟਿਕਲ ਲਾਈਨ ਹੁੰਦੀ ਪਰ ਆਪਾਂ ਸਭ ਤੋਂ ਪਹਿਲਾਂ ਇਸ ਤੋਂ ਉੱਪਰ ਉੱਠ ਕੇ ਜਿਹੜੇ ਆਪਣੇ ਪਿੰਡ ਦੇ ਵਿੱਚ ਸੇਵਾ ਦੇ ਕੰਮ ਆ ਅਸੀਂ ਉਹਨਾਂ ਨੂੰ ਪਹਿਲ ਦੇਣੇ ਆ ਇਲੈਕਸ਼ਨ ਦੇ ਚਲੋ ਹੁਣ ਆਈ ਆ ਪਰ ਤਕਰੀਬਨ ਕੋਈ 20 ਸਾਲ ਤੋਂ ਆਪਾਂ ਆਪਣੇ ਪਿੰਡ ਦੇ ਵਿੱਚ ਜਿਹੜੀ ਆ ਆਪਣੇ ਸਾਰੇ ਭਰਾਵਾਂ ਦੇ ਨਾਲ ਆਪਣੀਆਂ ਮਾਵਾਂ ਦੇ ਨਾਲ ਆਪਣੀਆਂ ਚਾਚੀਆਂ ਪਾਈਆਂ ਦੇ ਨਾਲ ਜੋ ਵੀ ਇਹਨਾਂ ਨੇ ਮੈਨੂੰ ਹੁਕਮ ਲਾਇਆ ਸੇਵਾ ਲਈ ਆ ਇਹਨਾਂ ਦੇ ਨਾਲ ਅਸੀਂ ਖੜੇ ਹੋ ਗਏ ਉਹ ਸੇਵਾ ਕੀਤੀ ਆ ਸੋ ਪੋਲੀਟੀਕਲ ਅਸੀਂ ਬਾਅਦ ਵਿੱਚ ਪਹਿਲਾਂ ਹੀ ਪਿੰਡ ਦੇ ਸੇਵਾਦਾਰ ਸੋ ਕਿੱਦਾਂ ਦੇਖਦੇ ਹੋ ਇਲੈਕਸ਼ਨ ਆ ਗਏ ਨੇ ਤਾਂ ਲੋਕ ਬੜਾ ਪਿਆਰ ਕਰਦੇ ਪਏ ਨੇ ਕੰਮ ਨੂੰ ਪਿਆਰ ਕਰਦੇ ਨੇ ਤੁਹਾਨੂੰ ਵੀ ਪਿਆਰ ਕਰਦੇ ਕੀ ਕਹਿਣਾ ਚਾਹੁੰਦੇ ਤੁਸੀਂ ਦੇਖ ਰਹੇ ਹੋ ਜਦੋਂ ਬੰਦਾ ਕੋਈ ਪੋਲੀਟੀਕਲ ਬੰਦਾ ਇਲੈਕਸ਼ਨ ਲੜਦਾ ਤੇ ਉਹਨੂੰ ਬੜੀ ਭੱਜ ਦੌੜ ਕਰਨੀ ਪੈਂਦੀ ਆ ਬੜਾ ਲੋਕਾਂ ਵੱਲ ਜਾਣਾ ਪੈਂਦਾ ਕਈ ਗੱਲਾਂ ਕਰਨੀਆਂ ਪੈਂਦੀਆਂ ਪਰ ਤੁਸੀਂ ਮੇਰੇ ਨਗਰ ਦੇ ਵਿੱਚ ਵੇਖ ਰਹੇ ਹੋ ਕਿ ਮੈਂ ਕੈਂਪੇਨ ਤੇ ਇਲੈਕਸ਼ਨ ਦੀ ਕਰਨੀ ਕਰਨੀ ਮੇਰੇ ਤੋਂ ਪਹਿਲਾਂ ਤਿਆਰ ਬੈਠੇ ਆ ਜੀ ਮੇਰਾ ਇਹ ਪਰਿਵਾਰ ਆ ਸਾਰਾ ਮੇਰੀਆਂ ਮਾਵਾਂ ਨੇ ਮੇਰੀਆਂ ਚਾਚੀਆਂ ਨੇ ਮੇਰੀਆਂ ਭੈਣਾਂ ਨੇ ਇਹ ਮੇਰੇ ਵੱਡੇ ਭਰਾ ਨੇ ਮੇਰੇ ਚਾਚੇ ਤਾਏ ਮੇਰੇ ਸਾਰੇ ਮੈਨੂੰ ਕੋਈ ਇਲੈਕਸ਼ਨ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਜਿਹੜੀਆਂ ਕੈਂਪੇਨ ਕਰਨ ਦੀ ਲੋੜ ਨਹੀਂ ਪੈਂਦੀ ਕਿਉਂਕਿ ਮੇਰਾ ਸਾਰਾ ਪਰਿਵਾਰ ਆ ਜੇ ਤੁਸੀਂ ਇੱਕ ਪੋਲੀਟਿਕਲ ਹੋ ਕੇ ਤੁਸੀਂ ਪੋਲੀਟਿਕਲ ਸਟੈਂਡ ਕਰਦੇ ਹੋ ਲੋਕਾਂ ਨੂੰ ਦਿਖਾਉਂਦੇ ਲੋਕ ਉਹ ਵੀ ਸਮੇਂ ਦੇ ਆ ਜੇ ਤੁਸੀਂ ਲੋਕਾਂ ਨਾਲ ਦਿਲੋਂ ਪਿਆਰ ਕਰਦੇ ਹੋ ਲੋਕਾਂ ਦੇ ਨਾਲ ਸਤਿਕਾਰ ਦੇ ਨਾਲ ਤੁਸੀਂ ਮਿਰਦਲੇ ਤੁਹਾਡੀ ਕੋਣੀ ਬੋਲਣੀ ਜੇ ਲੋਕਾਂ ਦੇ ਵਿੱਚ ਵਧੀਆ ਵਾ ਤੇ ਲੋਕ ਤੁਹਾਨੂੰ ਪਿਆਰ ਕਰਦੇ ਸੋ ਵਰ ਇਲੈਕਸ਼ਨਾਂ ਚ ਕਿੱਦਾਂ ਦਾ ਪਿਆਰ ਮਿਲੇਗਾ ਇਲੈਕਸ਼ਨ ਵੀ ਆ ਗਏ ਨੇ ਮੈਂ ਦੇਖਦਾ ਪਿਆ ਕਿ ਪਿੰਡ ਦੇ ਵਿੱਚੋਂ ਪਿਆਰ ਤੇ ਕਾਫੀ ਮਿਲਦਾ ਪਿਆ ਇਲੈਕਸ਼ਨਾਂ ਚ ਕਿੱਦਾਂ ਦਾ ਰੁਝਾਨ ਰਹੇਗਾ ਕਿੰਨਾ ਕੁ ਪਿਆਰ ਲੋਕਾਂ ਦਾ ਮਿਲੇਗਾ ਫਿਰ ਕਿਉਂਕਿ ਕੰਮ ਬੋਲਦੇ ਨੇ ਕੰਮ ਤੇ ਆਪਾਂ ਦੇਖ ਹੀ ਲੈ ਕੇ ਕੰਮ ਹੁੰਦੇ ਪਏ ਨੇ ਕਿੱਦਾਂ ਦਾ ਚੱਲੇਗਾ ਕੰਮ ਫਿਰ ਇਲੈਕਸ਼ਨ ਦੇ ਵੇਖੋ ਜੀ ਇਲੈਕਸ਼ਨ ਦੇ ਵਿੱਚ ਜਿਹੜਾ ਕੈਂਡੀਡੇਟ ਹੁੰਦਾ ਆਪਣੇ ਕੰਮ ਕਰਕੇ ਲੋਕਾਂ ਦੀ ਕਚਹਿਰੀ ਚ ਜਾਂਦਾ ਸੋ ਇਹ ਸਾਰਾ ਆਪਣੇ ਪਿੰਡ ਦੇ ਲੋਕਾਂ ਨੂੰ ਆਪਣੇ ਪਰਿਵਾਰਾਂ ਨੂੰ ਹੀ ਕੰਮ ਕਰਕੇ ਦਿਖਾਇਆ ਹੁਣ ਇਹਨਾਂ ਦੀ ਕਚਹਿਰੀ ਵਿੱਚ ਖੜੇ ਹੋ ਗਏ ਆ ਜਾ ਕੇ ਪਰ ਜਿਹੜੇ ਸਾਬ ਨਾਲ ਤੁਸੀਂ ਦੇਖ ਰਹੇ ਲੋਕ ਪਿਆਰ ਦੇ ਰਹੇ ਇਹਨਾਂ ਸਤਿਕਾਰ ਦੇ ਰਹੇ ਤੇ ਇਲੈਕਸ਼ਨ ਜਿਹੜੀ ਲੜਨੀ ਕੋਈ ਬੁਤੀ ਮੈਨੂੰ ਔਖੀ ਨਹੀਂ ਲੱਗਦੀ ਕਿਉਂਕਿ ਜਦੋਂ ਤੁਹਾਡੇ ਨਾਲ ਸਾਰਾ ਪਿੰਡ ਸਟੈਂਡ ਲੈ ਲੈਂਦਾ ਤੁਹਾਡੇ ਆਪਣੇ ਸਾਰੇ ਪਰਿਵਾਰ ਤੁਹਾਡੇ ਚਾਚੇ ਤਾਏ ਸਾਡੀਆਂ ਮਾਵਾ ਭੈਣਾਂ ਜਦੋਂ ਆਪ ਅੱਗੇ ਹੋ ਕੇ ਇਹ ਗੱਲ ਕਹਿ ਦਿੰਦੇ ਆ ਕਿ ਤੁਹਾਨੂੰ ਹੀ ਸਰਪੰਚ ਬਣਾਉਣਾ ਅਸੀਂ ਆਪ ਇਲੈਕਸ਼ਨ ਲੜਨੀ ਹੈ ਤੇ ਮੇਰੇ ਖਿਆਲ ਨਾਲ ਕੋਈ ਬੁਤੀ ਵੱਡੀ ਚੁਣੌਤੀ ਨਹੀਂ ਹੁੰਦੀ ਸੋ ਸਰਪੰਚ ਸਾਹਿਬ ਫਿਰ ਸਰਪੰਚ ਸਾਹਿਬ ਆਪਾਂ ਕਹਿ ਹੀ ਦਿੰਦੇ ਆ ਨਹੀਂ ਬਣ ਜਿਹੜੇ ਕੰਮ ਰਹਿੰਦੇ ਨੇ ਜਿਹੜੇ ਕਰਦੇ ਪਏ ਨੇ ਉਹਨਾਂ ਦਾ ਕਿੱਦਾਂ ਦਾ ਰਹੇਗਾ ਫਿਰ ਕੰਮ ਦਾ ਕਿਉਂਕਿ ਸਰਪੰਚ ਬਣ ਕੇ ਫਿਰ ਗਰੰਟਾ ਵੀ ਆਣੇ ਕੰਮ ਵੀ ਹੋਣੇ ਨੇ ਕਿੱਦਾਂ ਦੇ ਕੰਮ ਰਹਿਣਗੇ ਜਿਹੜੇ ਰਹਿ ਗਏ ਨੇ ਜਿਹੜੇ ਕਰਦੇ ਪਏ ਹੋ ਵੇਖੋ ਜੀ ਇਹ ਲਾਈਨ ਦੇ ਵਿੱਚ ਸਾਡੇ ਪਰਿਵਾਰ ਦਾ ਬਹੁਤ ਤਜਰਬਾ ਸਰਦਾਰ ਚੰਦੋ ਸਿੰਘ ਜੀ ਮੇਰੇ ਦਾਦਾ ਹੀ ਸਰਪੰਚ ਸਾਹਿਬ ਵੀ ਮੇਰੇ ਫਾਦਰ ਸਾਹਿਬ ਸਰਦਾਰ ਜਗੀਰ ਸਿੰਘ ਜੀ ਆ ਵੀ ਸਰਪੰਚ ਰਹੇ ਆ ਜੀ ਤੇ ਤੀਸਰੀ ਪੀੜੀ ਚ ਅੱਗੇ ਮੈਂ ਸੇਵਾ ਕਰਨ ਆ ਜੀ ਅਸਲ ਦੇ ਵਿੱਚ ਅਜੇ ਅਹੀਂ ਕੋਈ ਮਤਲਬ ਸਾਡੀ ਪੰਚਾਇਤ ਨਹੀਂ ਬਣੀ ਪਰ ਫਿਰ ਵੀ ਤੁਹਾਡੇ ਸਾਹਮਣੇ ਇੱਕ ਗਰਾਉਂਡ ਦਾ ਪ੍ਰੋਜੈਕਟ ਪਿੰਡ ਚ ਮੈਂ ਲੈ ਕੇ ਆਂਦਾ ਇੱਕ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਕਮਰਾ ਤਿਆਰ ਹੋ ਰਿਹਾ ਜਿੱਥੇ ਸਾਲ ਬਾਰ ਇਸੇ ਗਰਾਉਂਡ ਦੇ ਵਿੱਚ ਸਮਾਗਮ ਹੁੰਦਾ ਬਹੁਤ ਦੂਰੋਂ ਸੰਗਤ ਇੱਥੇ ਆਉਂਦੀ ਹੈ ਵੱਡੇ ਵੱਡੇ ਜਥੇ ਹੁੰਦੇ ਨੇ ਜੀ ਪਿੰਡ ਦੇ ਵਿੱਚ ਕਈ ਕੱਚੇ ਰਸਤੇ ਡੇਰਿਆਂ ਨੂੰ ਜਾਂਦੇ ਉਹ ਪੱਕੇ ਕਰਾਏ ਆ ਇੱਕ ਬਾਬਾ ਜੀ ਦੇ ਇੱਥੇ ਨਾਲ ਹੀ ਜਗ੍ਹਾ ਵਾ ਉੱਥੇ ਲੋਕ ਜਾਂਦੇ ਜਦੋਂ ਬਰਸਾਤ ਹੋਏਨੀ ਇਹਦੇ ਵਿਚਾਰੇ ਤਿਲਕੇ ਡਿੱਗ ਜਾਂਦੇ ਸੀ ਇਹ ਬਾਬਾ ਜੀ ਖੜੇ ਸੇਵਾਦਾਰ ਨੇ ਉੱਥੋਂ ਦੇ ਜੀ ਸੋ ਇਹ ਜਿਹੜੇ ਕੰਮ ਅਸੀਂ ਬਿਨਾਂ ਪੰਚ ਇਹ ਜਿਹੜੇ ਕੰਮ ਕੀਤੇ ਆ ਤੇ ਸੋ ਆਸ ਕਰਦੇ ਆ ਕਿ ਜੇ ਅਸੀਂ ਕੰਮ ਵਧੀਆ ਕੀਤੇ ਤੇ ਲੋਕ ਉਹਦਾ ਜਿਹੜਾ ਫਤਵਾ ਵੀ ਬਹੁਤ ਵਧੀਆ ਦੇਣ ਸੋ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਆਪਾਂ ਪਿਆਰ ਲੈਂਦੇ ਆ ਸਾਰਾ ਪਰਿਵਾਰ ਸਾਡਾ ਜਿਹੜਾ ਏ ਸੇਵਾ ਕਰਦਾ ਸ਼ੁਰੂ ਤੋਂ ਸੇਵਾ ਕਰਦਾ ਪਿਆ ਤੇ ਲੋਕ ਵੀ ਬੜਾ ਪਿਆਰ ਦਿੰਦੇ ਨੇ ਉਹਨਾਂ ਨੇ ਕਿਹਾ ਇਲੈਕਸ਼ਨ ਦੀ ਜ਼ਿਆਦਾ ਮੈਨੂੰ ਖੇਚਣੀ ਹੈਗੀ ਤੇ ਲੋਕ ਹੀ ਪਿਆਰ ਦਿੰਦੇ ਪਏ ਨੇ ਲੋਕ ਹੀ ਫਤਵਾ ਦੇਣਗੇ ਆਪਾਂ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਬੀਨਤ ਸਿੰਘ ਜੀ ਬੀਨ ਸਿੰਘ ਜੀ ਕਿੱਦਾਂ ਦੇ ਦੇ ਮਲਕੀਤ ਸਿੰਘ ਤੁਹਾਡਾ ਬੋਤਲ ਬਿਲਕੁਲ ਜੀ ਹੱਕਦਾਰ ਆ ਸਰਪੰਚੀ ਦਾ ਜੀ ਕਿਉਂਕਿ ਇਹਨੇ ਕੰਮ ਕੀਤੇ ਨੇ ਸਾਰੇ ਸਾਨੂੰ ਜਗਾ ਦੇ ਜਾਣੇ ਹਾਂ ਤੇ ਪੈਦਲ ਟਿਕਲ ਉੱਥੇ ਡਿੱਗ ਪਈ ਨੇ ਜੀ ਬਾਕੀ ਉੱਥੇ ਗਰੋਥ ਵੀ ਆ ਜੀ ਸਕੂਲ ਦੀ ਇਹਨਾਂ ਨੇ ਰਾਹ ਬਣਾਇਆ ਬਹੁਤ ਵਧੀਆ ਕੱਢੀ ਹਟ ਕੇ ਲਾ ਕੇ ਪੱਕਾ ਰਾਹ ਬਣਾਇਆ ਬਾਕੀ ਨਕਾਸ ਆ ਜਿਹੜਾ ਪਾਣੀ ਦਾ ਆਂਦੇ ਨੇ ਪੀ ਆ ਵੋਟਾਂ ਤੋਂ ਬਾਅਦ ਕਰ ਲੈਣਾ ਜੀ ਤੇ ਵੱਡੀ ਗੱਲ ਉਹ ਨਕਾਸ ਦੀ ਆ ਤੇ ਬੜੇ ਚੰਗੇ ਨੇ ਕਿ ਜ ਰਾਜਪਾ ਬਵਾਦ ਮਾਰੀ ਔਰ ਹਾਲ ਵੀ ਉਹਦੇ ਨੇ ਗੱਡੀ ਲਾ ਕੇ ਜਾਂਦੇ ਨੇ ਜੀ ਤੇ ਬੋਟ ਦੇ ਹੱਕਦਾਰੇ ਹੋਈ ਨਹੀਂ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਬੜੇ ਕੰਮ ਕੀਤੇ ਨੇ ਤੇ ਅੱਗੇ ਵੀ ਕਰਨਗੇ ਸਮਾਸ਼ੇਵੀ ਦੇ ਵੀ ਕੰਮ ਕਰਦੇ ਨੇ ਸੋ ਲੋਕ ਜਿਹੜੇ ਨੇ ਬੜਾ ਪਿਆਰ ਦਿੰਦੇ ਨੇ ਸਾਰੇ ਪਰਿਵਾਰ ਨੂੰ ਸੋ ਪਿਆਰ ਦਿੱਤਾ ਏ ਤੇ ਆਪਾਂ ਮਲਕੀਤ ਸਿੰਘ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਜੋ ਪਰਿਵਾਰ ਸਾਡਾ ਕਹ ਦੇਗਾ ਸਾਨੂੰ ਮਨਜ਼ੂਰ ਸੋ ਗਰਾਊਂਡ ਜ਼ੀਰੋ ਰਿਪੋਰਟ ਵਿਖਾ ਰਹੇ ਆ ਤੁਹਾਨੂੰ ਇਲੈਕਸ਼ਨ ਜਿਹੜੇ ਨੇ ਆ ਚੁੱਕੇ ਨੇ ਤੇ ਲੋਕ ਕੀ ਕਹਿੰਦੇ ਨੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰ왈 ਦੇ ਨਾਲ ਲੱਕੀ ਰਾਜਪੂਤ ਬਟਾਲਾ